ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਬਾਜ਼ਾਰ ਦੇ ਵਿੱਚ ਨਾ ਸਬਜ਼ੀ ਸੁਬਜ਼ੀ ਲੈ ਕੇ ਚੱਲੇ ਆ। ਤੁਹਾਨੂੰ ਪਤਾ ਹੀ ਆ ਵੀ ਰੋਟੀ ਪਾਣੀ ਆਪ ਦਾ ਹੀ ਬਣਾਈਦਾ ਨਾ। ਫਿਰ ਪਿੰਡਾਂ ਦੇ ਵਿੱਚ ਬਾਈ ਸਬਜ਼ੀ ਵਾਲੇ ਆਉਂਦੇ ਆ, ਆਪਣਾ ਟਾਈਮ ਉਹ ਹੁੰਦਾ ਨਹੀਂ ਜਿਹੜਾ ਹਨਾ, ਸਬਜ਼ੀ ਵਾਲੇ ਜਿਹੜੇ ਟਾਈਮ ਉਹ ਪਿੰਡਾਂ ਦੇ ਵਿੱਚ ਆਉਂਦੇ ਆ, ਆਪਾਂ ਆਲੇ ਦੁਆਲੇ ਖੇਤਾਂ ਖੂਤਾਂ 'ਚ ਹੁੰਦੇ ਆ। ਬਾਕੀ ਅੱਜ ਠੰਡਾ ਜਿਹਾ ਹੀ ਰਿਹਾ ਮਸ਼ੀਨ ਦਾ ਕੰਮ ਵੀ। ਆ ਕੇ ਕਹਿੰਦੇ ਜੀ ਮੰਡੀ ਬੰਦ ਆ, ਕੱਲ੍ਹ ਨੂੰ ਵੀ 2 ਦਿਨ ਮੰਡੀ ਬੰਦ ਆ। ਇਹ ਪਤਾ ਨਹੀਂ ਕੀ ਸਿਸਟਮ ਆ, ਸਾਰੇ ਹੀ ਗੁਜਰਾਤ ਦੇ ਵਿੱਚ ਵੀ ਇਹੀ ਚੱਕਰ ਦਾ ਨਾ। ਜਦੋਂ ਸ਼ਨੀਵਾਰ ਆ ਜਾਂਦਾ ਨਾ ਮੂਹਰੇ, ਤਾਂ ਪਹਿਲਾਂ ਹੀ ਸ਼ੁੱਕਰਵਾਰ ਨੂੰ ਵਢਾਉਣੀ ਬੰਦ ਕਰ ਦਿੰਦੇ ਤੇ। ਬਾਕੀ ਜਿਹਦੇ ਕੋਲ ਹੈ ਨਾ ਜਗ੍ਹਾ ਹੈਗੀ ਆ ਰੱਖਣ ਨੂੰ, ਉਹ ਆਪਣੀ ਵਢਾਈ ਜਾਂਦਾ। ਜਿਹਦੇ ਕੋਲ ਨਹੀਂ ਹੈਗੀ, ਉਹ ਕਹਿੰਦਾ ਬਾਈ ਕੋਈ ਗੱਲ ਨਹੀਂ, ਮੈਂ 2 ਦਿਨ ਅਟ ਕੇ ਵਢਾ ਲੂੰਗਾ, ਮੰਡੀ ਖੁੱਲੂਗੀ। ਬਾਕੀ ਮੇਰੇ ਨਾਲ ਮੌਲੀ ਆਇਆ। ਹੋਰ ਮੌਲੀ ਕਿੱਦਾਂ?
ਵਧੀਆ ਬਾਈ ਜੀ।
ਹਾਂ, ਤਾਂ ਕਿਸਾਨ ਯੂਨੀਅਨ ਦੇ ਤਾਂ ਜਥੇਬੰਦੀ ਵਾਲੇ ਪ੍ਰਧਾਨ ਬਣੇ ਪਏ, 11 ਪਰਨਾ ਬੰਨ੍ਹ ਕੇ।
ਉਹ ਬਣਨਾ ਪਊਗਾ, ਇੱਧਰ ਆ ਗਏ ਨਾ ਰਾਜਸਥਾਨ ਚ।
ਹੈਂ?
ਰਾਜਸਥਾਨ ਚ ਆ ਗਏ ਹੁਣ ਤਾਂ।
ਹਾਂ, ਨਹੀਂ ਵਧੀਆ। ਹਰੇ ਪਰਨੇ ਦੀ ਬਾਈ ਪਛਾਣ ਬਹੁਤ ਹੋ ਗਈ ਆਪਣੇ ਕਿਸਾਨ ਨਾ ਯੂਨੀਅਨਾਂ ਕਰਕੇ। ਹਰਾ ਪਰਨਾ ਬੰਨ੍ਹਿਆ ਹੋਊਗਾ ਤਾਂ ਉੱਥੇ ਤੁਹਾਨੂੰ ਬਹੁਤ ਫਰਕ ਪੈਂਦਾ ਇਹ 'ਚ। ਮੇਰੇ ਕੋਲ ਨਾ ਫਾਸਟੈਗ ਆਪਣੇ ਆਹ ਸੱਚੋ ਕਾਰਡ ਆ ਕਿਸਾਨ ਯੂਨੀਅਨ ਵਾਲਾ ਹਰਟੂਲ ਤੇ। ਜਿੱਧਰ ਹਰੀ ਪੱਗ ਬੰਨ੍ਹੀ ਹੁੰਦੀ ਆ ਹਨਾ, ਉੱਧਰ ਝੰਡੇ ਦਾ ਨਹੀਂ ਕਹਿੰਦੇ। ਜਿੱਦਣ ਨਹੀਂ ਬੰਨ੍ਹੀ ਹੁੰਦੀ ਤਾਂ ਕੋਈ ਨਹੀਂ ਪੁੱਛਦਾ, ਉਹ ਪੁੱਛਦੇ ਆ ਵੀ ਝੰਡਾ ਲਾਇਆ ਹੋਇਆ। ਕਿਸਾਨ ਯੂਨੀਅਨ ਦੇ ਪ੍ਰਧਾਨ ਜਾਂ ਨਾ ਤੁਹਾਡਾ ਕਾਰਡ ਬਣਿਆ ਹੋਇਆ ਵੀ ਝੰਡਾ ਲਾ ਕੇ ਰੱਖਿਆ ਕਰੋ। ਮੈਂ ਕੋਈ ਗੱਲ ਨਹੀਂ, ਹਰੀ ਪੱਗ ਹੋਵੇ ਤਾਂ ਕੋਈ ਨਹੀਂ ਪੁੱਛਦਾ। ਬਾਕੀ ਇਹ ਸਭ ਲੈ ਲਿਆ, ਸਬਜ਼ੀ ਸੁਬਜ਼ੀ ਲੈ ਚੱਲੇ। ਬਾਕੀ ਕੋਟੇ ਦੇ ਵਿੱਚ ਬਾਈ, ਏਰੀਏ ਦੇ ਵਿੱਚ ਨਾ ਸਾਰੇ ਦੇ ਮਸ਼ੀਨ ਦਾ ਮੈਂ ਕਹਿੰਦਾ ਧੰਨ ਧੰਨ ਕਰਾਈ ਪਈ ਆ। ਇੰਨੀ ਜ਼ਿਆਦਾ ਮਸ਼ੀਨ ਨਾ ਮੈਂ ਨਹੀਂ ਬਾਈ ਘਰੇ ਦੇਖੀ ਹੈਗੀ। ਬਾਕੀ ਇਧਰ ਨੂੰ ਗੁਰਦੁਆਰੇ ਕਨੀ 200-250 ਮਸ਼ੀਨ ਦੱਸਦੇ ਆ ਵੀ 200-250 ਮਸ਼ੀਨ ਗੁਰਦੁਆਰੇ 'ਚ ਖੜੀ ਆ ਕਹਿੰਦੇ। ਬਾਕੀ ਜਿਹੜਾ ਆਪਣੇ ਵਾਲਾ ਏਰੀਆ ਇੱਧਰ, ਇੱਧਰ ਵੀ ਬਹੁਤ ਆ ਗਈ। ਕੋਈ ਗੁਰਦੁਆਰੇ ਵਾਲੀ ਮਸ਼ੀਨ ਇੱਧਰ ਤੱਕ ਮਾਰ ਪਾਉਂਦੀ ਆ ਨਾ, ਖਾਸੀ ਦੂਰ ਤੱਕ। ਬਾਕੀ ਤੁਹਾਨੂੰ ਦਿਖਾਉਂਦੇ ਆ ਮਸ਼ੀਨਾਂ। ਆਪਾਂ ਸ਼ਹਿਰ ਗਏ ਤੇ ਕੱਲ੍ਹ ਤਾਂ ਆਪਾਂ ਇੱਥੇ ਲਾਗੇ ਜੀ ਵੱਢ ਕੇ ਗਏ ਆ ਰੋਡ ਦੇ ਉੱਤੇ। ਬਾਕੀ ਮਰਾਉਂਦੇ ਝਲਕੀ ਇੱਕ ਮਸ਼ੀਨਾਂ ਦੀ। ਇਹ ਸ਼ਹਿਰ ਆ ਬਾਈ, ਹਨਾ, ਹੁਣ ਤਾਂ ਲੱਗ ਹੀ ਲੱਗ ਗਿਆ ਕਣਕ ਦਾ ਕੰਮ। ਕਈ ਕੰਬਾਈਨਾਂ ਵਾਲੇ ਬਾਈਆਂ ਦੇ ਫੋਨ ਮੈਨੂੰ ਹੁਣ ਆਉਂਦੇ ਆ ਨਾ ਬਾਈ, ਕਿੱਦਾਂ ਕੋਟੇ ਦਾ ਕੰਮ ਲੈ ਆਈਏ। ਮੈਂ ਕਿਹਾ ਯਾਰ ਹੁਣ ਲੱਗੀ ਆ। ਆਹ ਦੇਖ ਲਓ ਬਾਈ, ਰੌਣਕਾਂ ਲੱਗੀਆਂ ਪਈਆਂ ਰੋਡਾਂ ਤੇ ਪੂਰੀਆਂ। ਤਿੰਨ ਖੜੀਆਂ ਗੱਡੀਆਂ, ਇੱਕ ਉਹ ਪਰਲੇ ਪਾਸੇ ਖੜੀ ਆ ਵਿਸ਼ਾਲ। ਉਹਨੇ ਮਸ਼ੀਨ ਬਹੁਤ ਆ ਗਈ ਐਤਕੀਂ ਨਾ। ਹੈਂ? ਤਿੰਨ ਖੜੀਆਂ, ਇੱਕ ਆਹ ਖੜੀ ਆ। ਹੈਂ? ਇਹਦਾ ਵੀਰੇ ਅਜੇ ਐਤਕੀਂ ਘੱਟ ਆ। ਆਹ ਤਾਂ ਗਰਾਊਂਡ ਜਿਹਾ ਸਾਰਾ ਭਰਿਆ ਪਿਆ ਹੁੰਦਾ, ਮਸ਼ੀਨਾਂ ਗਈਆਂ ਹੋਈਆਂ ਵੱਢਣ ਵੁੱਢਣ। ਆਹ ਸਾਰਾ ਗਰਾਊਂਡ ਜਿਹਾ ਫੁੱਲ ਹੁੰਦਾ ਨਹੀਂ ਵੀਰੇ। ਆਹ ਸਾਰਾ ਬਾਈ ਗਰਾਊਂਡ 'ਚ ਉਰੇ ਘੱਟੋ ਘੱਟ 50-55 ਮਸ਼ੀਨਾਂ ਹੁੰਦੀਆਂ। ਜਦੋਂ ਉਰੇ ਲੱਗਦਾ ਨਾ ਮੇਲਾ ਤਾਂ ਆਏਂ ਮਸ਼ੀਨਾਂ ਖੜੀਆਂ ਹੁੰਦੀਆਂ, ਐਂ ਤੰਬੂ ਲੱਗੇ ਹੋਏ ਨੇ ਮਸ਼ੀਨਾਂ ਵਾਲਿਆਂ ਦੇ, ਆਪਣੇ ਭਰਾਵਾਂ ਦੇ, ਕੰਬਾਈਨਾਂ ਵਾਲਿਆਂ ਦੇ। ਪਰ ਹੁੰਦੀਆਂ ਇੱਥੇ ਹੀ ਜ਼ਿਆਦੇ ਆ। ਗਈਆਂ ਹੋਈਆਂ ਵੱਢਣ ਵੁੱਢਣ ਇੱਧਰ ਉੱਧਰ ਮੌਲੀ ਹੈਗੀਆਂ ਉਰੀਆਂ। ਹਾਂ।
ਬਾਕੀ ਨਹਾਉਣ ਲੱਗੇ ਨੇ ਵੀਰੇ।
ਹਾਂ, ਬੰਦੇ ਆਪਣੇ ਮਸ਼ੀਨਾਂ ਵਾਲੇ ਨਹਾਉਣ ਲੱਗੇ ਹੋਏ ਮੁੰਡੇ।
ਮਸੀਂ ਤਾਂ ਪਾਣੀ ਮਿਲਦਾ ਕੰਬਾਈਨਾਂ ਵਾਲਿਆਂ ਦਾ। ਦੇਖ ਲਓ ਬਾਈ, ਇਹਨਾਂ ਦੀ ਵੀ ਜ਼ਿੰਦਗੀ ਆ ਵਿਚਾਰਿਆਂ ਦੀ ਨਾ, ਕੱਚੇ ਮਕਾਨਾਂ 'ਚ ਇੰਨੀ ਗਰਮੀ ਦੇ ਵਿੱਚ। ਆਪਾਂ ਲੈਂਟਰਾਂ ਥੱਲੇ ਨਾ ਕਹਿ ਦਿੰਦੇ ਯਾਰ ਸਾਡੇ ਐ ਨਹੀਂ ਆਏ ਆ। ਇਹ ਜ਼ਿੰਦਗੀ ਨੂੰ ਦੇਖ ਕੇ ਜਿਉਣਾ ਅਸਲਾ ਮੰਨਦਾ ਮੈਂ ਤਾਂ। ਆਪਣੀਆਂ ਮਸ਼ੀਨਾਂ ਹਨਾ ਵਧੀਆ, ਗੁਜਰਾਤ ਵਾਲੀ ਵੀ ਆ ਗਏ, ਵਧੀਆ ਲੱਗ ਗਈ ਕੰਮ ਤੇ। ਵਿੱਚ ਸੀਡ ਚੱਲੀ ਜਾਂਦੇ ਆ, ਵਿੱਚ ਧਨੀਆ ਧੁਨੀਆ ਆਉਂਦਾ, ਉਹ ਵੀ ਚੱਲੀ ਜਾਂਦੇ ਆ। ਹੋਰ ਵੀ ਤੁਹਾਨੂੰ ਪਤਾ ਹੀ ਆ ਨਾ, ਹਰੇਕ ਚੀਜ਼ ਹੁਣ ਕੱਢਣੀ ਪੈਂਦੀ ਆ। ਬਸ ਇੱਕ ਛੋਲੇ ਨਹੀਂ ਐਤਕੀ ਕੱਢੇ ਹੈਗੇ, ਨਹੀਂ ਪਿਛਲੇ ਸਾਲ ਤਾਂ ਛੋਲੇ ਵੀ ਕੱਢੇ ਤੇ ਐਤਕੀ ਥੋੜਾ ਛੋਲਿਆਂ ਦਾ ਪਿੰਡ ਦੇ ਵਿੱਚ ਥ੍ਰੈਸ਼ਰ ਦੇ ਆ ਗਏ ਇੱਕ ਦੋ ਕੁ, ਉਹਦੇ ਕਰਕੇ ਛੋਲਿਆਂ ਦਾ ਟਾਈਮ ਹੀ ਨਹੀਂ ਮਿਲਿਆ। ਨਹੀਂ ਬੱਦਲ ਬੁੱਦਲ ਹੋਵੇ ਨਾ ਫੇਰ ਤਾਂ ਨਾ ਛੋਲਿਆਂ ਨੂੰ ਕਹਿੰਦੇ ਆ ਵੀ ਕੱਢ ਦੋ। ਬਾਕੀ ਅੱਜ ਮੌਸਮ ਥੋੜਾ ਜਿਹਾ ਹੈਗਾ ਤਾਂ ਕਣੀਆਂ ਜਿਹੀਆਂ ਪਈਆਂ ਵੀ ਆ ਕਿਸੇ ਜਗ੍ਹਾ। ਬਾਕੀ ਦੱਸਿਓ ਮੇਰਾ ਵੀਰ ਕਮੈਂਟ ਕਰਕੇ ਵੀਡੀਓ ਦੇ ਵਿੱਚ ਨਾ, ਜਿਹੜੇ ਮੇਰੇ ਵੀਰ ਲਾਗੇ ਲਾਉਣ ਸਾਡੇ ਚੱਲਦੇ ਆ, ਵੀ ਕਿੰਨਾ ਕੁ ਹੋਈ ਆ ਮੌਸਮ ਖਰਾਬ ਹੋਇਆ। ਹੁਣ ਆਪਾਂ ਚੱਲੇ ਆਪਣੇ ਡੇਰੇ ਤੇ, ਇੱਥੇ ਤੇ ਹੈਗਾ 7-8 ਕਿਲੋਮੀਟਰ ਦੂਰ ਡੇਰਾ ਹਜੇ ਆਪਣਾ। ਮਸ਼ੀਨ ਬਾਈ ਬਹੁਤ ਆ ਗਈ ਹੈ ਜੀ, ਹਨੇਰੀ ਉਠਾਲਤੀ ਮਸ਼ੀਨ ਨੇ। ਤੇ ਮੈਂ ਕਹਿੰਦਾ ਵੀ ਇੰਨੀ ਮਸ਼ੀਨ ਕਦੇ ਮੈਂ ਨਹੀਂ ਆਪਣੀ ਜ਼ਿੰਦਗੀ 'ਚ ਦੇਖੀ ਜਿੰਨੀ ਮਸ਼ੀਨ ਐਤਕੀ ਆਈ ਆ। ਬਾਕੀ ਜਿਹੜੇ ਜਿਹੜੇ ਵੀਰ ਆਏ ਆ ਨਾ, ਉਹ ਵੀ ਦੱਸਿਓ ਕਮੈਂਟ ਕਰਕੇ। ਹਜੇ ਤਾਂ ਰੇਟ ਦੀ ਵੀ ਸੁੱਖ ਸ਼ਾਂਤੀ ਜੀ ਉਹ ਆ, ਯਾਨੀ ਪਹਿਲਾਂ ਜਿੱਦਣ ਆਏ ਆ ਉਦੋਂ ਦਾ ਚੱਲਿਆ 700, ਯਾਨੀ ਹੁਣ 150, 20-50 ਦਾ ਹੀ ਫਰਕ ਪਿਆ। ਮਠਾੜੂ ਵੈਲਡਿੰਗ ਲੱਗਿਆ ਹੋਇਆ ਹਨਾ। ਹਾਂ ਬਾਈ, ਏਰੀਆ ਵੀ ਵੱਢਿਆ ਗਿਆ, ਦੇਖ ਲਓ ਸਾਫ਼ ਹੀ ਹੋ ਗਿਆ, ਉਹ ਸਿਰੇ ਤੱਕ ਸਾਫ਼ ਹੋ ਗਿਆ। ਤਾਂ ਇੱਧਰ ਹੈ ਹੀ ਨਹੀਂ ਕਣਕ, ਇੱਧਰ ਸਰੋਂ ਦੀ। ਇਹਦੇ ਉੱਪਰ ਇੱਕ ਖੇਤ ਸਰੋਂ ਦਾ ਤਾਂ ਕਣਕ ਦਾ ਤਾਂ ਉਹ ਵੀ ਗਿਆ ਰਗੜਿਆ। ਬਾਕੀ ਆ ਕਰਤਾਰ, ਵਿਸ਼ਾਲ, ਸੁਰਿੰਦਰਾ ਫਿਰਦੀਆਂ ਆ, ਮਿੰਨੀ ਮਿੰਨੀ ਫਿਰਦੀ ਆ, ਮਿੰਨੀ ਵੀ ਆ ਤੇ ਛੋਟੀ ਵੀ ਫਿਰਦੀ ਆ, ਦੂਈ 41 ਇੰਚੀ ਹਨਾ ਮੋਲੀ ਓਏ। ਇਹ ਬੜਾ ਤੰਗ ਕਰਦੀਆਂ ਬਾਈ ਮਸ਼ੀਨਾਂ ਦੇ। ਆ ਦੇਖ ਲਓ ਤੁਸੀਂ, ਸ਼ੈਲਡਾਂ ਤੱਕ ਮੂੰਹ ਮਾਰਦੇ, ਖਾਣ ਨੂੰ ਜਾਂਦੀਆਂ ਵੀ ਸ਼ੈਲਡਾਂ ਵੀ ਖਾ ਜੂਗੀ। ਆ ਵੀ ਵੱਢਿਆ ਗਿਆ ਸਾਰਾ। ਆ ਖਾਲੀ ਪਿਆ ਉੱਪਰ ਖੇਤ ਹੈ ਕਣਕ ਦਾ, ਉਹ ਵੀ ਵੱਢਿਆ ਗਿਆ। ਪੰਪ ਤੇ ਨਾ ਪਰਸੋਂ ਮੇਲਾ ਲੱਗਿਆ ਹੋਇਆ ਤਾ ਮੋਲੀ, ਘੱਟੋ ਘੱਟ ਵੀਰੇ 15 ਮਸ਼ੀਨਾਂ ਹੋਣੀਆਂ ਬਾਈ। ਆ ਸਾਰੇ ਅੱਡੇ ਲੱਗੇ ਹੋਏ ਤੇ ਉਰੇ, ਜਿੱਥੇ ਆ ਬੋਰਡ ਜਿਹਾ ਲੱਗਾ ਹੈ ਨਾ, ਆ ਇੱਟਾਂ ਆਈਆਂ ਪਈਆਂ, ਇੱਥੇ ਸਾਰੇ ਤੰਬੂ ਲੱਗੇ ਹੋਏ ਤੇ ਉਹ ਖੜੀ ਇੱਕ ਮਸ਼ੀਨ ਤਾਂ ਹੈਗੀ ਆ ਜੇ ਉਰੇ। ਬਾਕੀ ਆਪਣੇ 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 ਏਰੀਏ 'ਚ ਉਤਰਨੀਆਂ ਬਾਈ ਪਿੰਡਾਂ 'ਚ। ਉਹ ਪਿਆ ਸਾਹਮਣੇ ਸਕੰਜਾ ਇੱਕ, ਆ ਵੀ ਖੇਤ ਸਾਫ਼ ਹੋ ਗਿਆ। ਐਤਕੀ ਲਸਣ ਦੇ ਬਾਈ ਜ਼ਿਆਦੇ ਹੈ ਨਾ, ਸੋਨੇ ਦੇ ਭਾਅ ਲਸਣ 15-20 ਹਜ਼ਾਰ, 25,000 ਰੁਪਏ ਕੁਆਂਟਲ ਤੱਕ ਲਸਣ ਜਿਹੜਾ ਦੱਸਦੇ ਆ ਵੀ 50-50 ਹਜ਼ਾਰ ਕੁਆਂਟਲ ਤੋਂ 50,000 ਰੁਪਏ ਕੁਆਂਟਲ ਤੱਕ ਲਸਣ ਦਾ ਰੇਟ ਆ ਨਾ ਪਹੁੰਚ ਗਿਆ ਤਾਂ ਉਹਦੇ ਕਰਕੇ ਐਤਕੀ ਥੋੜਾ ਲਸਣ ਕਨੀ ਨੂੰ ਜ਼ਿਆਦੇ ਹੋ ਗਏ ਤੇ ਮੈਨੂੰ ਲੱਗਦਾ ਗਾਹਾਂ ਨੂੰ ਮੋਲੀ ਕਣਕ ਲੱਗਣੀ ਨਹੀਂ ਹੈਗੀ ਓਏ।
ਹੈਂ ਬਾਈ, ਲਸਣ ਦਾ ਰੇਟ ਬਹੁਤ ਆ। ਬਾਕੀ ਤੂੜੀ ਵਾਲੀਆਂ ਵੀ ਨਾਲ ਦੀਆਂ ਚੱਲੀ ਜਾਂਦੀਆਂ, ਟੈਂਕ ਆਉਂਦਾ ਭਰਿਆ ਹੋਇਆ। ਤੂੜੀ ਬਾਈ ਜਮੇ ਹੀ ਬਰੀਕ ਮੰਗਦੇ ਆ, ਜਮੇ ਹੀ ਬਰੀਕ। 54 ਸਰੀਆਂ ਵਾਲਾ ਜਾਲ ਤੂੜੀ ਵਾਲੀ ਮਸ਼ੀਨ ਦੇ ਵਿੱਚ ਆ ਜਾਂਦੀ ਆ ਟਰਾਲੀ। ਆਪਾਂ ਆਪਣਾ ਥੱਲੇ ਉਤਰ ਕੇ ਪਿੰਡ ਨੂੰ ਜਿੱਧਰ ਨੂੰ ਜਾਣਾ ਆਪਾਂ ਨਾ। ਇੱਧਰ ਸਾਡੇ ਲਾਗੇ ਵੀ ਬਾਈ 10-11 ਮਸ਼ੀਨਾਂ ਹੋ ਗਈਆਂ। ਚਲੋ ਜਿਹਦੇ ਕਰਮਾਂ 'ਚ ਉਹਨੇ ਆਪਣਾ ਚੁਗੇ ਜਾਣਾ ਨਾ, ਜੇ ਆਈ ਆ ਕਹਿੰਦਾ ਗਾ ਕੇ ਤਾਂ ਜਾਊਗੀ। ਆਹ ਲਸਣ ਨੇ ਨਾ ਐਤਕੀ ਧੰਨ ਧੰਨ ਕਰਾਤੀ। ਗਾਹਾਂ ਨੂੰ ਐਂ ਕਹਿੰਦੇ ਆ, ਕਹਿੰਦੇ ਅਸੀਂ ਲਸਣ ਜ਼ਿਆਦਾ ਲਾਉਣਾ ਵੀ ਹੋਰ ਫਸਲ ਕਨੀ ਘੱਟ ਧਿਆਨ ਦੇਣਾ। ਬਾਈ ਇਹ ਸੋਚਦੇ ਆ ਵੀ ਕਿਹੜਾ ਰੇਟ ਜ਼ਿਆਦੇ ਆ ਨਾ, ਉਹ ਰੇਟ ਕਨੀ ਉਹ ਜ਼ਿਆਦੇ ਪੈਂਦੇ ਆ। ਸਿਸਟਮ ਇਹ ਆ ਨਾ, ਪਿਛਲੇ ਸਾਲ ਜਿਵੇਂ ਲਸਣ ਦਾ ਰੇਟ ਹੈਗਾ ਤਾਂ 7000, 8000 ਰੁਪਏ ਕੁਇੰਟਲ ਆ ਨਾ, ਐਤਕੀ ਲਸਣ ਦਾ ਰੇਟ ਆ ਜਿਹੜਾ ਉਹ ਬਾਈ ਡਬਲ ਹੋ ਗਿਆ। ਉਹਦੇ ਕਰਕੇ ਐਤਕੀ ਲਸਣ ਦੀ ਫਸਲ ਵੀ ਜਿਹੜੀ ਡਬਲ ਹੋ ਗਈ। ਹੁਣ ਕਹਿੰਦੇ ਜਿੱਥੇ ਅਸੀਂ ਝੋਨਾ ਲਾਉਂਦੇ ਆ, ਸੋਚ ਹੈ ਇਹਨਾਂ ਦੀ ਵੀ ਜਿੱਥੇ ਅਸੀਂ ਝੋਨਾ ਲਾਉਂਦੇ ਆ ਨਾ, ਉਹ ਖੇਤ ਦੇ ਵਿੱਚ ਕਣਕ ਘੱਟ ਨਿਕਲਦੀ ਆ। ਸਵੇਰੇ ਇੱਕ ਮੈਨੂੰ ਬਜ਼ੁਰਗ ਮਿਲਿਆ, ਕਹਿੰਦਾ ਕਣਕ ਨਿਕਲਣੀ ਆ ਵਿੱਘੇ ਦੀ 8 ਕੁਇੰਟਲ, ਲਸਣ ਨਿਕਲਣਾ 10 ਕੁਇੰਟਲ। ਪਿਛਲੇ ਸਾਲ ਕਹਿੰਦਾ 18-19 ਕੁਇੰਟਲ ਲਸਣ ਨਿਕਲਿਆ ਤਾ। ਕਹਿੰਦੇ ਜੇ ਲਸਣ ਸਰਦਾਰ ਜੀ ਸਾਡਾ 5-6 ਕੁਇੰਟਲ ਵੀ ਨਿਕਲਿਆ ਤਾਂ ਵੀ ਸਾਨੂੰ, 8 ਕੁਇੰਟਲ ਨਿਕਲਿਆ ਕਣਕ ਦੇ ਬਰਾਬਰ, ਤਾਂ ਵੀ ਸਾਨੂੰ ਪਰਤੇ ਚ ਆ। ਕਹਿੰਦਾ ਵੀ ਅਸੀਂ ਕਣਕ ਕਨੀ ਕਿਤੇ ਮੂੰਹ ਕਰਨਾ। ਵਾਕਈ ਸਹੀ ਗੱਲ ਆ ਬਾਈ, ਸੋਚਣ ਵਾਲੀ ਗੱਲ ਆ ਵੀ ਛੋਲਿਆਂ ਦਾ ਰੇਟ ਪਿਛਲੇ ਸਾਲ 5-6 ਹਜ਼ਾਰ ਤਾ। ਚਲੋ ਠੀਕ ਆ, ਰੇਟ ਇੰਨਾ ਹੀ ਨਾ, ਸਾਰਾ ਲਸਣ ਆ ਮੋਲੀ, ਇਹ ਲੇਬਰ ਲਸਣ ਪਰ ਜਾਂਦੀ ਸਾਰੀ। ਆਪਣੇ ਕਿੰਨੇ ਲੇਬਰ ਬੈਠੀ ਆ ਨਾਲ, ਸਾਰੀ ਲੇਬਰ ਲਸਣ ਪਰ ਜਾਂਦੀ ਆ। ਵੀ ਲਸਣ ਕਿੱਲੇ ਦੀ ਕਣਕ, ਵਿੱਘੇ ਦੀ ਕਣਕ ਹੁੰਦੀ ਆ 8 ਕੁਇੰਟਲ, 8 ਦੂਣੀ 16, 16 ਦੇ ਨਾ 17 ਦੀ ਹੋ ਜੂ, ਚਲੋ 18 ਦੀ ਹੋ ਜੂ। ਵੀ ਜਿਹੜਾ ਲਸਣ ਆ, ਹੁਣ ਤੁਸੀਂ ਹਿਸਾਬ ਲਾ ਲਓ ਵੀ 1 ਲੱਖ ਦਾ ਲਸਣ ਇੱਕ ਕਿੱਲੇ, ਇੱਕ ਉਹ ਚੋਂ ਵਿੱਘੇ ਚੋਂ 1 ਲੱਖ ਰੁਪਏ ਦਾ ਲਸਣ ਉਹ ਨਾਰਮਲ ਜਿਹਾ ਨਿਕਲਿਆ ਜਿਹੜਾ, ਉਹਨੂੰ ਦੱਸਦੇ ਆ, ਕਹਿੰਦੇ ਵੀ 1 ਲੱਖ ਰੁਪਏ ਦਾ ਲਸਣ ਆ ਜਿਹੜਾ ਵਿੱਘੇ ਚੋਂ ਨਾ, ਜੇ 10 ਕੁਇੰਟਲ ਨਿਕਲਿਆ ਤਾਂ 1 ਲੱਖ ਰੁਪਏ ਦਾ, 10,000 ਰੁਪਏ ਕੁਇੰਟਲ। ਪਿਛਲੇ ਸਾਲ ਕਹਿੰਦੇ 3-3 ਲੱਖ ਦਾ ਸਾਡਾ ਵਿੱਘਾ ਹੋਇਆ। ਪਿਛਲੇ ਸਾਲ ਲਸਣ ਨਿਕਲਿਆ ਜ਼ਿਆਦਾ ਤਾਂ ਰੇਟ ਘੱਟ ਤਾ, ਐਤਕੀ ਲਸਣ ਨਿਕਲਦਾ ਘੱਟ ਆ, ਰੇਟ ਥੋੜ੍ਹਾ ਜਿਹਾ ਜ਼ਿਆਦਾ ਆ। ਬਾਕੀ ਗੱਲਾਂ ਬਾਤਾਂ ਆਪਣੇ ਵਲੌਗ ਵੀਡੀਓ ਦੇ ਵਿੱਚ ਨਾ ਚੱਲਦੀਆਂ ਰਹਿਣਗੀਆਂ। ਚਲੋ ਅੱਜ ਛੋਟੀ ਜਿਹੀ ਵੀਡੀਓ ਦੀ ਉਹ ਕਰਿਓ ਪ੍ਰਵਾਨਗੀ, ਫਿਰ ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਵਾਲਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।